ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅਸੀਂ ਕੱਲ ਹੰਸਾਲੀ ਸਾਹਿਬ ਗਏ ਤੇ ਬਾਬਾ ਜੀ ਦੇ ਜਨਮ ਦਿਨ ਤੇ, ਅਜੀਤ ਸਿੰਘ ਬਾਬਾ ਜੀ ਦੇ, ਸੰਤ ਬਾਬਾ ਅਜੀਤ ਸਿੰਘ ਜੀ ਦੇ ਜਨਮ ਦਿਨ ਤੇ। ਤੇ ਇੰਨੀ ਜ਼ਿਆਦਾ ਭੀੜ ਤੀ, ਮੈਂ ਇਹਦੇ ਵਿੱਚ ਥੋੜ੍ਹੀ ਥੋੜ੍ਹੀਆਂ ਉੱਥੇ ਕਲਿੱਪਾਂ ਬਣਾਈਆਂ ਨੇ। ਵੈਸੇ ਮੈਂ ਵੀਡੀਓ ਨਹੀਂ ਉੱਥੇ ਕੋਈ ਵੀ ਬਣਾਈ, ਮੈਨੂੰ ਐ ਤਾਂ ਵੀ ਭੀੜ ਹੈ, ਗਰਮੀ ਆ, ਮੈਂ ਨਹੀਂ ਉੱਥੇ ਵੀਡੀਓ ਬਣਾਉਂਦੀ। ਬਸ ਕੀ ਕਹਿਣਾ, ਜਿੱਥੇ ਜਿਹੜੇ ਵੀ ਉਹਨਾਂ ਨੇ ਲੰਗਰ ਲਾਏ ਹੋਏ ਤੀ, ਮੈਂ ਉਹਨਾਂ ਦੀ ਥੋੜ੍ਹੇ ਥੋੜ੍ਹੇ ਸ਼ਾਰਟ ਲਏ ਨੇ ਵੀ ਉਹ ਵੀਡੀਓ ਬਣਾਈ ਹੈ ਸਾਰੀ। ਇਸ ਕਲਿੱਪ ਤੋਂ ਬਾਅਦ ਸਾਰੀ ਮੈਂ ਜੋੜੂੰਗੀ ਇਹਦੇ ਨਾਲ, ਇਸ ਵੀਡੀਓ 'ਚ ਜੋੜੂੰਗੀ। ਤਾਂ ਇੰਨੀ ਜ਼ਿਆਦਾ ਭੀੜ ਤੀ ਵੀ ਇੱਕ ਟਾਈਮ ਨਾ ਮੈਂ ਉੱਥੇ ਸਿਰ ਫੜ ਕੇ ਬੈਠ ਗਈ ਤੀ ਬਸ ਵੀ ਚਲੋ ਹੁਣ ਘਰ ਨੂੰ। 3:30 ਦਾ ਟਾਈਮ ਤਾਂ ਉਸ ਟਾਈਮ ਵੀ ਗਈ ਤਾਂ ਸਾਡੇ ਪਿੰਡ ਤੋਂ ਇੱਥੋਂ ਗੁਰਦੁਆਰਾ ਸਾਹਿਬ ਚੋਂ ਬਾਬਾ ਜੀ ਬੱਸ ਲੈ ਕੇ ਗਏ ਤੇ ਅਸੀਂ ਉਸੇ 'ਚ ਗਏ ਤੇ ਫਿਰ ਵੀ ਜਿੰਨੀ ਮਤਲਬ ਪਿਛਲੇ ਸਾਲ ਭੀੜ ਤੀ ਨਾ, ਉਹ ਤੇ ਅਗਲੀ ਦੁੱਗਣੀ ਤਿੱਗਣੀ ਭੀੜ ਤੀ, ਹੱਦ ਤੋੜ ਭੀੜ ਤੀ, ਸਾਰੀ ਸੜਕ ਜਾਮ ਪਈ ਤੀ। ਮੈਨੂੰ ਲੱਗਦਾ ਵੀ ਸਾਰੇ ਆਲੇ ਦੁਆਲੇ ਪਿੰਡਾਂ ਚੋਂ ਬੱਸਾਂ ਭਰ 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 ਗਈਆਂ ਸੀਗੀਆਂ। ਸਾਡੇ ਪਿੰਡ ਚੋਂ ਇੱਕ ਬੱਸ ਗਈ ਹੈ, ਬਾਕੀ ਸਭ ਆਪਣੀ ਗੱਡੀਆਂ ਕਾਰਾਂ 'ਚ ਗਏ ਹੋਣੇ। ਉਹਦਾ ਉਹ ਇੰਨਾ ਪਤਾ ਨਹੀਂ ਮੈਨੂੰ, ਕਿਉਂਕਿ ਗਏ ਤਾਂ ਹੋਣੇ, ਜਾਂਦੇ ਨੇ ਸਾਰੇ। ਅਸੀਂ ਵੀ ਪਿਛਲੇ ਸਾਲ ਤੋਂ ਹੀ ਜਾਣ ਲੱਗਿਆ, ਪਹਿਲਾਂ ਤਾਂ ਅਸੀਂ ਗਏ ਨਹੀਂ ਤੇ ਊਂ ਜਾ ਜਾਂਦੇ ਤੇ ਮੱਥਾ ਟੇਕ ਆਉਂਦੇ, ਪਰ ਜਨਮ ਦਿਨ ਨੂੰ ਜਾਂ ਬਾਬਾ ਜੀ ਦੀ ਬਰਸੀ ਤੇ ਜਦ ਨਹੀਂ ਗਏ, ਅੱਗੇ ਪਿੱਛੇ ਜਾ ਜਾਂਦੇ ਆ। ਤੂੰ ਨਹੀਂ ਲੈਣਾ? ਇੱਧਰ ਭੱਲਿਆਂ ਦਾ ਲੰਗਰ ਲੱਗ ਰਿਹਾ। ਯੂਵੀ ਕਹਿੰਦਾ ਮੈਂ ਗੋਲ ਗੱਪੇ ਖਾਊਂਗਾ, ਇਹ ਨਹੀਂ ਖਾਂਦਾ ਕਹਿੰਦਾ। ਇੱਧਰ ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ। ਭੀੜ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ। ਖਾ ਲਓ। ਮੈਂ ਨਹੀਂ ਲੈਣਾ। ਮੈਂ ਨਹੀਂ
ਲੈ ਭੋਗ ਲਓ ਵੀਰੇ।
ਪੀ ਲਓ। ਪੀ ਲਿਆ। ਚਲੋ।
ਲੋ ਜੀ, ਆਪਾਂ ਸਾਰੇ ਲੰਗਰਾਂ 'ਚ ਥੋੜ੍ਹੀ ਥੋੜ੍ਹੀ ਚੀਜ਼ ਖਾਈ ਸੀ, ਕਿਉਂਕਿ ਗਰਮੀ ਵੀ ਜ਼ਿਆਦਾ ਤੀ ਤੇ ਭੀੜ ਵੀ ਜਿਉਂ ਜਿਉਂ ਦਿਨ ਚੜ੍ਹ ਰਿਹਾ ਤਾ ਨਾ, ਭੀੜ ਬਹੁਤ ਜ਼ਿਆਦਾ ਵੱਧ ਰਹੀ ਤੀ। ਅਸੀਂ ਸਹੀ 11:30 ਇੱਥੇ ਗੁਰਦੁਆਰਾ ਸਾਹਿਬ 'ਚ ਪਹੁੰਚ ਗਏ ਤੇ ਉਹ ਤੋਂ ਬਾਅਦ ਜਦੋਂ ਮੱਥਾ ਟੇਕਣ ਲੱਗੇ, ਮੱਥਾ ਅਸੀਂ ਪਹਿਲਾਂ ਟੇਕ ਚੁੱਕੇ ਤੇ ਫਿਰ ਦੁਬਾਰਾ ਮਤਲਬ ਜਿਹੜੀ ਜਗ੍ਹਾ ਰਹਿ ਗਈ ਤੇ ਉੱਥੇ ਦੁਬਾਰਾ ਟੇਕਿਆ। ਤੇ ਯੂਵੀ ਦਾ ਬਹੁਤ ਮਨ ਤਾਂ ਇੱਥੇ ਵੀ ਮੰਮਾ ਪਾਠ ਕਰਨਾ, ਕਿਉਂਕਿ ਇੱਥੇ ਅੰਗਰੇਜ਼ੀ 'ਚ ਸੀਗਾ, ਇਹਨੂੰ ਪੰਜਾਬੀ 'ਚ ਇੰਨਾ ਆਇਆ ਨਹੀਂ, ਗੁਰਦੁਆਰੇ 'ਚ ਪਿੰਡ 'ਚ ਵੀ ਨਹੀਂ ਇਹਨੇ ਕਦੇ ਕਰਿਆ। ਇਸ ਕਰਕੇ ਫਿਰ ਅਸੀਂ ਇਹਨੂੰ ਕਿਹਾ ਵੀ ਚੱਲ ਕੋਈ ਨਾ, ਤੂੰ ਪਾਠ ਕਰ ਲੈ ਇੱਥੇ।
ਬ੍ਰਹਮ ਗਿਆਨੀਆਂ ਦੇ ਚਰਨਾਂ ਤੇ ਬੈਠ ਕੇ ਸਾਨੂੰ ਹਾਜ਼ਰੀ ਭਰਨ ਦਾ ਟਾਈਮ ਪ੍ਰਾਪਤ ਹੋਇਆ। ਇਸ ਤਰ੍ਹਾਂ ਸਾਧ ਸੰਗਤ ਜੀ, ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਸਤਿਗੁਰੂ ਜੀ ਰਹਿਮਤ ਕਰਨ, ਕਿਉਂਕਿ ਅੱਜ ਸੰਸਾਰ ਦੇ ਵਿੱਚ ਜੇ ਕਿਤੇ ਧਰਤੀ ਖੜੀ ਹੈ, ਭਾਈ ਸਾਹਿਬ ਕਹਿੰਦੇ ਨੇ, ਥੰਮੈ ਕੋਈ ਨਾ ਸਾਧ ਵਿੱਚ ਸਾਧ ਨਾ ਦੀਸੈ ਜਗ ਵਿੱਚ ਕੋਆ। ਅੱਜ ਕੋਈ ਸਾਧੂ ਐਸਾ ਰੰਗ ਰਤੀ ਰੂਹ ਵੀ ਦਾ ਕੋਈ ਗੁਰਸਿੱਖ ਮਿਲ ਜਾਵੇ ਜਿਵੇਂ ਅੱਜ।
ਖਾ ਰਿਹਾ ਯੂਵੀ ਜਲੇਬੀਆਂ, ਜਿਹੜੀਆਂ ਕੱਲ ਉੱਥੇ ਗੁਰਦੁਆਰੇ ਚੋਂ ਲਿਆਏ ਤੇ ਦੋ ਤਿੰਨ ਉੱਥੇ ਨਾ ਬੋਤਲਾਂ ਵੀ ਉਹ ਲੈ ਕੇ ਆਈ ਤੀ ਮੈਂ, ਬੋਤਲਾਂ ਜਿਹੀਆਂ ਜਿਹੜੀਆਂ ਹੁੰਦੀਆਂ ਨੇ, ਲਾਹੌਰੀ ਜੀਰਾ ਹੁੰਦਾ ਜਿਹੜਾ। ਬਹੁਤ ਇੱਕ ਯੂਵੀ ਵਾਸਤੇ ਹੀ ਰੱਖੀਆਂ ਹੋਈਆਂ ਏ, ਦੋ ਬੋਤਲਾਂ ਲੈ ਕੇ ਆਏ ਤੇ ਯੂਵੀ ਵਾਸਤੇ ਰੱਖੀਆਂ ਹੋਈਆਂ ਨੇ।
ਇੱਕ ਪਈਆ ਬੋਤਲ ਮੈਂ ਪੀਊਂਗਾ।
ਤੇ ਇੱਕ ਬੰਦਾ ਲੁਕ ਲੁਕ ਕੇ ਦੇਖ ਰਿਹਾ। ਮੈਂ ਇੱਕੋ ਲੱਖ ਫਿਰ ਆਈ ਆਈ ਤੀ, ਮੈਂ ਇੱਕੋ ਲਖਤ ਮਾੜਾ ਜਿਹਾ ਨਿਸ਼ਾਨਾ ਲਾ ਕੇ ਆਈ ਆ। ਮੈਂ ਕਿਹਾ ਭੱਜੀ ਭੱਜੀ।
ਆ ਚਲੀਏ।
ਬੀਬੀ ਇੱਧਰ ਚੀਰ ਰਹੀ ਹੈ ਤੋਰੀਆਂ। ਬੀਬੀ, ਅੱਜ ਇਹ ਜੋ ਤੋਰੀਆਂ ਕਿੰਨੀਆਂ ਦੇਖੀ, ਜਾਂ ਤੋਰੀਆਂ ਜ਼ਿਆਦਾ ਹੁੰਦੀਆਂ ਨੇ ਨਾ, ਤੋਰੀਆਂ ਦੀ ਖੁਸ਼ਬੂ ਆਈ ਜਾਂਦੀ ਹੈ।
ਕਿੰਨੀਆਂ ਕੁ ਨੇ ਜ਼ਿਆਦਾ।
ਹੈਂ?
ਮੇਰੇ ਵਾਸਤੇ ਉਹ ਸਬਜ਼ੀ ਪਈ ਆ।
ਕੋਈ ਸਬਜ਼ੀ ਨਹੀਂ, ਹੁਣ 24 ਘੰਟੇ ਉਹੀ ਸਬਜ਼ੀ ਬਣੀ ਜਾਊਗੀ ਤੇਰੇ ਵਾਸਤੇ। ਕਿੱਥੇ ਜਾ ਰਹੇ ਆ?
ਅਸੀਂ ਜਾ ਰਹੇ। ਅੱਜ ਮੇਰੀ ਵੀਡੀਓ ਬਣਾਈ ਕੋਠੇ ਤੇ।
ਆ ਦੇਖੋ ਵੀਡੀਓ, ਰੋਜ਼ ਕੱਪੜੇ ਦਿਖਾਉਂਦੇ ਸੋਹਣੇ ਲੱਗਦੇ ਆ ਵੀ ਇੰਨੇ ਇੰਨੇ ਟੋਕਰੀਆਂ ਧੋ ਰਹੇ ਆ ਅਸੀਂ।
ਜੁਬੀ ਆਈ।
ਹਾਂ, ਯੂਵੀ ਨੂੰ ਲੈ ਜਾ, ਗਰਮੀ ਬਹੁਤ ਜ਼ਿਆਦਾ ਹੈ।
ਭੱਜ ਗਿਆ।
ਉਹ ਬਾਹਰ ਤਾਂ ਮੀਂਹ ਹੈ, ਅੰਦਰ ਪਾ ਦੀ, ਮੀਂਹ ਪੈ ਰਿਹਾ।
ਖੜੀਆਂ ਪੈ ਰਹੀਆਂ ਨੇ। ਹਾਂ, ਅੰਦਰ ਹੀ ਪਾਉਂਗੀ।
ਫੇਰ ਨਹੀਂ ਤੈਨੂੰ ਭੱਜਣਾ ਪਊਗਾ ਉੱਪਰ ਨੂੰ ਕੋਠੇ ਤੇ।
ਮੈਂ ਤਾਂ ਇੱਧਰ ਪਾਸੇ ਲਾਉਂਗੀ, ਟੂਟੀ ਟੁੱਟ ਗਈ।
ਹੈ?
ਟੂਟੀ ਟੁੱਟ ਗਈ। ਆ ਵਧੀਆ ਨਹੀਂ ਬਣਾਉਂਦਾ ਹੈਗਾ, ਹੱਲੀ ਜਾਂਦਾ ਏ।
ਚਲੋ ਜੀ, ਫਿਰ ਮੈਂ ਕਿਆ ਕਰਾਂ ਹੁਣ, ਜਿਹਾ ਜਿਹਾ ਬਣਾਉਂਦਾ ਲੈ ਜਾ ਬਸ।
ਆ ਜਾਓ।
ਆਣ ਸਰਦੀ ਨੂੰ ਮੈਂ ਵੀ ਇਹਨੂੰ ਹੀ ਲੰਨੀ ਐ, ਹੁਣ ਜਿਹਾ ਜਿਹਾ ਹੈਗਾ ਆਪਾਂ ਨੂੰ ਸਾਰਨਾ ਪੈਂਦਾ ਹੈ, ਸਾਰਨਾ ਪੈਂਦਾ।
ਚੱਲ ਜੂ ਤੇਰੇ ਗੋਦੀ ਚੱਕ ਇਹਨੂੰ।
ਨਵਾਂ ਹੀ ਉਹ ਕੈਮਰਾਮੈਨ ਆ ਜਿਹੜਾ।
ਚਲ ਠੀਕ ਆ, ਅਸੀਂ ਜਾ ਰਹੇ। ਅਸੀਂ ਵਿਹਲੇ ਹੋਣ ਨਹੀਂ ਆਉਂਦੇ ਕੋਠੇ ਤੋਂ।
ਚਲੋ ਠੀਕ। ਕਿਆ ਕਿਆ?
ਘੰਟਾ ਨਹੀਂ ਆਉਂਦੇ ਅਸੀਂ ਹੁਣ।
ਘੰਟਾ ਨਹੀਂ ਆਂਦੇ?
ਸਬਜ਼ੀ ਖਾਂਦੇ ਬਣਾਉਣੀ ਅੱਜ।
ਅੱਛਾ ਬਾਏ, ਦੇਖੀ ਬਾਏ ਤਾਂ ਐਂ ਜਾ ਰਿਹਾ ਜਿਵੇਂ ਜਿਵੇਂ ਇਹਨੇ ਦਿੱਲੀ ਦੀ ਟ੍ਰੇਨ ਫੜਨੀ ਹੁੰਦੀ ਹੈ।
ਆ ਮੈਂ ਕੱਪੜੇ ਕੁਪੜੇ ਉਹ ਕਰਕੇ ਫਿਰ ਸੂਟ ਰੱਖ ਦੂੰਗੀ ਤੁਹਾਡਾ।
ਬਾਏ।
ਮੰਮਾ, ਉਸ ਦਿਨ
ਹਾਂ।
ਸਹੀ ਲੱਗ।
ਸੀਖਾ ਸੀਖਾ ਚੜਿਆ ਤੀ।
ਚੰਗਾ, ਮੈਂ ਸਬਜ਼ੀ ਧਰ ਦੂੰਗੀ, ਮੇਰਾ ਸੂਟ ਕੱਟਦੀ।
ਉਹ ਮੰਮਾ,
ਉਹ ਹਾਂ, ਇੱਕ ਜਣਾ ਰੁਕ ਜਾ ਯੂਵੀ ਮੇਰਾ, ਮੈਂ ਕਿਹਾ ਮੈਂ ਸਬਜ਼ੀ ਧਰ ਦੂੰਗੀ, ਤੂੰ ਸੂਟ ਕੱਟਦੀ, ਵਧੀਆ ਜਿਹਾ ਕੱਟੀ।
ਕੁਛ ਨਹੀਂ ਸੁਣ ਰਿਹਾ, ਕੋਈ ਕੀ ਬੋਲ ਰਿਹਾ, ਕੋਈ ਕੀ ਬੋਲ ਰਿਹਾ। ਹਾਂ, ਮੈਂ ਆਪਣਾ ਕੱਟ ਲਿਆ।
ਹੈਂ, ਮੈਂ ਆਪਣਾ ਵੀ।
ਚੱਲ ਓਏ, ਚੱਲ ਜੂਬੀ।
ਮੰਮਾ, ਉਹ ਮੰਮਾ, ਉਹ ਮੰਮਾ ਤੋਂ ਨਾ ਚਾਚੀ ਤੋਂ ਪੁੱਛੋ ਵੀ ਉਦਣ ਮੈਂ ਸਿਖਰ ਚੜਿਆ ਤੀ।
ਹਾਂ ਪੁੱਤ। ਹਾਂ, ਕਿੱਥੇ?
ਨਾ ਨਾ, ਉੱਧਰ ਚੱਲ ਉਹ ਚੱਲ।
ਅੱਛਾ ਚਾਚੀ, ਗੱਗੂ ਚਾਚੀ।
ਚਾਚੀ ਆ ਜੀ।
ਚਾਚੀ ਕਿਹੜੀ ਆ ਬੂ? ਚਾਚੀ ਕਿਹੜੀ ਹੈ? ਆ ਨਹੀਂ, ਉਹ ਪਿੱਛੇ ਹੈ ਚਾਚੀ।
ਆਏ ਜੂਬੀ।
ਗੱਗੂ ਦੀ ਗੱਗੂ, ਮੈਂ ਤੇਰੀ ਗੱਗੂ ਆ, ਅਬੂ ਦੀ ਚਾਚੀ ਹੋਤੀ।
ਜੂਬੀ ਰਿਸ ਕਹਿੰਦਾ।
ਚਲੋ ਜੀ, ਬਾਏ ਬਾਏ, ਧੋਇਆ ਉਹ ਕੱਪੜੇ। 3 ਵੱਜ ਗਏ ਤੇ ਮੈਂ ਹੁਣ ਬਣਾ ਕੇ ਲਿਆਈ ਆ ਬੇਸਨ ਦਾ ਚੀਲਾ, ਪਤਾ ਨਹੀਂ ਪੂੜਾ, ਅਸੀਂ ਤਾਂ ਪੂੜਾ ਕਹਿੰਦੇ ਆ, ਤੁਸੀਂ ਚੀਲਾ ਕਹਿੰਦੇ ਹੋਵੋਗੇ।
ਬੀਬੀ ਦਾ ਉਹ ਮਜ਼ਾਕ ਬਣਾ ਰਹੀ ਤੀ ਪਹਿਲਾਂ ਮੰਮਾ ਉਦਣ ਕਿੱਦਣ, ਪਤਾ ਨਹੀਂ 6-7 ਮਹੀਨੇ ਹੋ ਗਏ, ਵੀ ਅੰਡੇ ਦਾ ਪੂੜਾ ਏ।
ਦਹੀਂ ਨਾਲ ਖਾ ਰਹੀ ਆ। ਫਿਰ ਅੰਡੇ ਵਰਗਾ ਹੀ ਲੱਗਦਾ ਬੇਸਨ ਦਾ ਪੂੜਾ, ਅੰਡੇ ਵਰਗਾ ਫਲੇਵਰ ਆਉਂਦਾ ਸੱਚੀ ਬਹੁਤ ਹੈ।
ਇਹ ਜਿਹਾ ਹੀ ਹੁੰਦਾ ਆ। ਮੈਂ ਕਦੇ ਖਾਧਾ ਨਹੀਂ, ਮੈਂ ਨੀ ਕਦੇ ਖਾਇਆ।
ਖਵਾਓ ਫਿਰ ਚਾਚੀ ਨੂੰ।
ਅੰਡੇ ਦਾ
ਅਸੀਂ ਖਾਂਦੇ ਹੀ ਨਹੀਂ, ਅਸੀਂ ਵੈਜ ਆ।
ਖਿਲਾਵਾਂ ਬਣਾ ਕੇ। ਮੈਂ ਵੀ ਵੈਜ ਆ, ਪਹਿਲਾਂ ਖਾਂਦੀ ਹੁੰਦੀ ਸੀ ਅੰਡੇ ਦਾ ਪੂੜਾ।
ਤਾਂ ਹੀ ਤਾਂ ਮੋਟਾਪਾ ਚੜਿਆ।
ਮੋਟਾਪਾ ਤੋਂ ਹੀ ਚੜਿਆ ਹੋਇਆ ਬਚਪਨ ਤੋਂ ਹੀ, ਸੁੱਖ ਨਾਲ ਮੋਟਾਪਾ ਤਾਂ ਬਚਪਨ ਤੋਂ ਆ।
ਓਏ ਹਾਂ, ਇਹ ਤਾਂ ਹੈਗਾ। ਹਾਲੇ ਤਾਂ ਤੁਸੀਂ ਫੇਰ ਵੀ ਠੀਕ ਹੋ ਗਏ।
ਕਿਉਂਕਿ ਮੈਨੂੰ ਇੱਕ ਰੋਟੀ ਵੀ ਲੱਗ ਜਾਂਦੀ ਹੈ, ਖਾਲੀ ਪਾਣੀ ਵੀ ਲੱਗ ਜਾਂਦਾ ਹੈ।
ਤੇ ਸ਼ੁਰੂ ਤੇ ਲੱਗ ਜਾਂਦਾ ਨਾ।
ਤੇ ਅੱਜ ਪੂੜਾ ਨਾ ਮਸਾ ਬਣਿਆ ਮੇਰਾ, ਥੱਲੇ ਲੱਗ ਗਿਆ ਤਾਂ ਤਵੇ ਨੂੰ ਜਮਾ ਹੀ, ਮਸਾ ਚੱਕ ਕੇ ਲਿਆਈ ਆ। ਪਿੱਛੇ ਜਾ।
ਵਿੱਚ ਬਾਹਰ ਨੇ
ਅੱਛਾ,
ਰਿਵਿਊ ਲਓ।
ਫੋਟੋ ਖਿੱਚਣੀ ਇੱਕ ਫੋਟੋ।
ਬਹੁਤ ਸਵਾਦ ਹੈ। ਆਪਣੀ ਚੀਜ਼ ਆਪਣੇ ਹੱਥਾਂ ਨਾਲ ਬਣਾਈ ਵੀ ਕਿਹੜੀ ਚੀਜ਼ ਸਵਾਦ ਨਹੀਂ ਹੁੰਦੀ, ਬਹੁਤ ਸਵਾਦ ਹੁੰਦੀ ਆ। ਮੈਂ ਕਹਿੰਦੀ ਇੱਕ ਪੂਰੀ ਨਹੀਂ ਹੋਣ ਦਿੰਦੇ ਆ ਦੇ।
ਫੋਟੋ ਖਿੱਚ ਰਹੀ ਆ, ਫੋਟੋ।
ਅੱਛਾ, ਮੈਂ ਕਿਹਾ ਇੱਕ ਪੂਰੀ ਨਹੀਂ ਹੋਣ ਦਿੰਦੇ, ਇਹ ਵੀ ਦਿਖਾਈ ਉੱਧਰ, ਇੱਕ ਪੂਰੀ ਨਹੀਂ।
ਦੇਖਿਓ ਇੱਧਰ।
ਮੇਰਾ ਫੋਟੋ ਸ਼ੂਟ ਚੱਲ ਰਿਹਾ ਸਾਹਮਣੇ ਖਾਂਦੇ ਪੀਂਦਿਆਂ ਦਾ।
ਇਹ ਪਹਿਲਾਂ
ਖਾਂਦੇ ਪੀਂਦਿਆਂ ਦਾ ਫੋਟੋ ਸ਼ੂਟ ਕਦੇ ਵੀ ਨਹੀਂ ਕਰਨਾ ਚਾਹੀਦਾ ਹੈਗਾ, ਕਿਉਂਕਿ ਆਪਾਂ ਖਾ ਰਹੇ ਹੁੰਦੇ ਆ।
ਇਹ ਪਹਿਲਾਂ ਉੱਪਰ ਦੇਖੋ ਮੇਰੇ ਕਿਵੇਂ ਬਣਾ ਕੇ ਆਇਆ।
ਐਡੀਟਿੰਗ ਕਰ।
ਬਸ ਕੱਲਾ ਮੂੰਹ ਮੂੰਹ ਚ ਉਹ ਬਾੜ ਕੇ ਰੱਖਦਾ ਕੈਮਰਾ।
ਨੀ ਨਾਲ ਸਾਫ਼ ਕਰੂਗਾ ਵੀ ਜਿਹੜੀ ਦੂਈ ਕੋਲ ਨੂਨੀ ਦੀ ਮੈਂ ਉਹਦੇ ਨਾਲ ਸਾਫ਼ ਕਰੂੰਗਾ। ਆਹ ਦੇਖੋ, ਪਹਿਲਾਂ ਇਹਦੀ ਮੰਮੀ ਲੱਗ ਗਈ ਭਾਂਡੇ ਮਾਂਜਣ, ਇਹਨੇ ਚੱਕ ਕੇ ਸੂਟਾਂ ਵਾਲਾ ਚੋਕ ਜਿਹੜਾ ਨਿਸ਼ਾਨ ਲਾਉਂਦਾ, ਚੱਕ ਚੱਕ ਚੱਕ, ਹਾਂ ਸਾਫ਼ ਕਰ, ਚੰਗੀ ਤਰ੍ਹਾਂ ਸਾਫ਼ ਕਰ।
ਕਰ। ਆ ਚੱਕੂਗਾ।
ਇਹਨੇ ਚੱਕ ਕੇ ਸੂਟਾਂ ਵਾਲਾ ਚੋਕ ਸਾਰੇ ਕਾਟੇ ਮਾਟੇ ਮਾਰਤੇ ਉਹਦੇ। ਹੁਣ ਇਹਨੂੰ ਚੁੰਨੀ ਦਈ ਐ ਵੀ ਇਹਦੇ ਨਾਲ ਸਾਫ਼ ਕਰ, ਲੀਰ ਲਿਆ ਕੇ ਦਈ ਐ। ਆਹ ਦੇਖੋ, ਐਨ ਚੰਗੀ ਤਰ੍ਹਾਂ ਸਾਫ਼ ਕਰੂਗਾ, ਚੰਗੀ ਤਰ੍ਹਾਂ ਕਰ, ਰਗੜ ਐਨ ਰਗੜ, ਐਨ ਰਗੜ ਦੇ, ਰਗੜ ਦੇ, ਐ ਰਗੜ, ਦੇਖੀ ਐਵੇਂ ਐ ਰਗੜ ਰਗੜ ਰਗੜ। ਵੀ ਜੇ ਗਲਤੀ ਕਰੀ ਐ ਹੁਣ ਸੁਧਾਰ ਇਹਨੂੰ। ਲਾਤਾ ਇਹ ਬੈੱਡਾਂ ਦੇ ਪਿੱਛੇ ਸਾਫ਼ ਕਰਨ।
ਸੱਚੀਓ ਸਾਫ਼ ਹੋ ਰਿਹਾ।
ਹੋ ਰਿਹਾ ਸਾਫ਼। ਆ ਦੇ, ਕਦੇ ਨੂਨੀ ਚੱਕਦਾ ਏ, ਕਦੇ ਉਹ ਲੀਰ ਚੱਕਦਾ ਏ, ਕਿਉਂਕਿ ਯੂਵੀ ਪਹਿਲਾਂ ਚੁੰਨੀ ਨਾਲ ਸਾਫ਼ ਕਰ ਰਿਹਾ ਤਾਂ ਵੀ ਚੁੰਨੀ ਨਾਲ ਸਾਫ਼ ਕਰ ਦਿੰਦਾ ਇਹਨੂੰ, ਐ ਵੀ ਯੂਵੀ ਵਾਲੀ ਚੁੰਨੀ। ਮੈਂ ਉਹ ਲੈ ਆਹ ਲੱਛਣ ਕਰਨ ਲੱਗ ਗਿਆ। ਪਹਿਲਾਂ ਸ਼ੁਰੂ ਸ਼ੁਰੂ 'ਚ ਵਧੀਆ ਲੱਗਿਆ ਰਿਹਾ, ਹੁਣ ਦੇਖ ਲਓ ਇਹਦੇ ਹਾਲਾਤ। ਹੁਣ ਤਾਂ ਮੈਨੂੰ ਲੱਗਦਾ ਇਹ ਵੀਡੀਓ ਲਈ ਕਰ ਰਿਹਾ ਸਾਰਾ ਕੁਝ, ਜਾਣ ਜਾਣ ਕੇ ਸਾਫ਼ ਕਰ ਰਿਹਾ ਵੀ ਤਾਂ ਕਿ ਸਾਰਿਆਂ ਨੂੰ ਲੱਗੇ ਵੀ ਅਬੂ ਤੇ ਕੰਮ ਕਰਾਉਂਦੇ ਨੇ, ਹਨਾ ਅਬੂ? ਉਹ ਦੇਖੋ ਲੈ, ਉਹ ਮਾਰ ਰਿਹਾ ਚੱਕ ਚੱਕ ਕੇ।
वो चोगा चुग रहा है चिड़िया की तरह।
ਤੁਪਕੇ ਤੁਪਕੇ ਪਿੱਛੇ ਤੁਪਕੇ ਗਿਰ ਰਹੇ ਬਾਲਟੀ ਦੇ।
ਹਾਂ ਠੀਕ ਆ, ਇਹ ਜਿਹੇ ਮੁੰਡੇ ਨੂੰ ਭਾਈ ਬਹੁਤ ਸੰਤ ਹਸਪਤਾਲ ਇੰਦਾ ਆ ਲਾਂਦੀ ਹੈ ਮੈਡਮ ਜੀ ਤੜਕਾ ਲਾਉਣ ਨੂੰ, ਨਾ ਸੌਰੀ ਵੀਡੀਓ ਬਣਾਉਣ ਨੂੰ। ਮੈਂ ਆਹ ਮਿਰਚਾਂ ਦੇਖ ਰਹੀ ਸੀ, ਮੈਂ ਕਿਹਾ ਸਿਆਲ ਆ ਗਿਆ, ਸਾਗ ਨੂੰ ਆ ਮਿਰਚਾਂ ਦਾ ਤੜਕਾ ਲੱਗੇ ਕਰੂਗਾ, ਜਿਹੜੀਆਂ ਪਾਈ ਕਰਦੇ ਤੇ 9 9 10 10 ਚਾਰ ਚਾਰ ਪੰਜ।
ਕੱਢ ਕੱਢ ਕੇ ਮਾਰੀ ਜਾਂਦੇ ਫਿਰ।
ਫਿਰ ਕੱਢਦਾ ਕੌਣ ਤਾਂ? ਇੱਕ ਮੈਂ, ਇੱਕ ਤੂੰ।
ਨਾ, ਬਾਕੀ ਤਾਂ ਸਾਰੇ ਕੱਢ ਓਏ।
ਸਾਗ ਚ ਨਾ, ਸਾਗ ਚ ਖਾਂਦੇ ਕੌਣ ਤੇ ਮੈਂ ਹਰ ਤੂੰ, ਬਾਕੀ ਤਾਂ ਸਾਰੇ ਸਾਈਡ ਪਰ ਕੱਢੀ ਜਾਂਦੇ ਤੇ।
ਬਾਕੀ ਤਾਂ ਹਾਂ, ਖਾਂਦਾ ਨਹੀਂ ਬਾਕੀ ਤਾਂ ਕੋਈ ਵੀ।
ਹਾਂ, ਪਰ ਆਪਾਂ ਤਾਂ ਖਾ ਲੈਂਦੀਆਂ ਤੀਆਂ ਦੋਏ ਹਨਾ, ਆਪਣੇ ਵਾਸਤੇ ਪਾਉਂਦੀਆਂ ਤੀਆਂ। ਚੱਲ ਫਲੇਵਰ ਚਾਰ ਪੰਜ ਹੁੰਦੀ ਤੀਆਂ, ਦੋ ਤੂੰ ਲੈ ਲੈਂਦੀ ਤੀ, ਤਿੰਨ ਮੈਂ ਲੈਂਦੀ, ਮੈਂ ਜ਼ਿਆਦਾ ਲੈ ਲੈਂਦੀ ਕਿਉਂਕਿ ਤੂੰ ਇੰਨੀ ਮਿਰਚ ਖਾਂਦੀ ਨਹੀਂ ਨਾ, ਮੈਂ ਜ਼ਿਆਦਾ ਖਾਂਦੀ ਆ।
ਚਾਰ ਪੰਜ ਹੁੰਦੀਆਂ ਤੀਆਂ। ਨਾ, ਮੈਂ ਨਹੀਂ ਖਾਂਦੀ।
ਹਾਂ ਹਾਂ, ਇੱਕ ਪੀੜੀ ਤੇ ਤੂੰ ਬਹਿ ਜਾ, ਇੱਕ ਤੇ ਮੈਂ ਬੈਠ ਜੂੰਗੀ।
ਇੱਧਰ ਨੂੰ ਹੋ ਕੇ ਬਹਿ ਜਾ, ਇੱਥੇ ਡਾ ਦੋ।
ਲੋ ਜੀ, ਆਪਾਂ ਬਣਾਉਣ ਲੱਗੇ ਹਾਂ ਅੱਜ ਤੋਰੀਆਂ ਦੀ ਸਬਜ਼ੀ। ਤੋਰੀਆਂ ਸਾਡੇ ਬਹੁਤ ਜ਼ਿਆਦਾ ਲੱਗ ਰਹੀਆਂ ਨੇ ਹੁਣ, ਸਾਡੇ ਜ਼ਿਆਦਾਤਰ ਉਹੀ ਸਬਜ਼ੀ ਬਣੂਗੀ ਜਦ ਤੱਕ ਐਨ ਵੇਲਾਂ ਬਦੇ ਤੋਰੀ ਦਿਖਣੀ ਬੰਦ ਨਹੀਂ ਹੋ ਜਾਂਦੀ। ਹੁਣ ਤੋਰੀ
ਹੁਣ ਵੀ ਇੰਨੀ ਤੋਰੀਆਂ ਹੀ ਤੋਰੀਆਂ ਹੋ ਗਈਆਂ।
ਅੱਜ ਮਾਸਟਰ ਨਾ ਸਾਗ ਪੁੱਛ ਲਫਾ। ਮੇਰੀ ਦਰਾਣੀ ਨੇ ਨਾ ਮੇਰਾ ਸੂਟ ਕੱਟਣਾ ਤਾਂ
ਕੈਂਚੀ ਨਹੀਂ ਹੈਗੀ।
ਕੈਂਚੀ ਹੈ ਤੀ ਪਰ ਲੈ ਗਏ, ਰਾਵੀ ਕੈਂਚੀ ਲੈ ਗਈ ਉੱਧਰ ਮੰਗਾ ਲਈ। ਹੁਣ ਉਹ ਸੂਟ ਕੱਟਣ ਚ ਇੰਨੀ ਬਿਜ਼ੀ ਹੋ ਗਈ ਵੀ ਕੈਂਚੀ ਮਿਲੀ ਨਹੀਂ। ਹੁਣ ਮੇਰੀ ਦਰਾਣੀ ਸਾਫ ਔਰ ਹੁਣ ਮੁੱਕਰ ਰਹੀ ਆ।
ਜਦ ਦੁਪਹਿਰੇ ਸੂਟ ਕੱਟਣੇ ਤੇ ਜਦ ਤਾਂ ਸੁੱਤੇ ਪਏ ਤੇ।
ਹੁਣ ਮੈਂ ਕਹਿੰਦੀ ਕੱਟਦੀ ਨਹੀਂ, 5 ਵੱਜ ਗਏ, ਹੁਣ ਹੋਰ ਕੰਮ ਵੀ ਕਰਨੇ ਆ। ਸਮੀ ਮੈਂ ਤਾਂ ਆਹ ਸੂਟ ਦੇ ਚੱਕਰ 'ਚ ਕਿਹਾ ਤਾਂ ਸ਼ਾਮ ਦੀ ਸਬਜ਼ੀ ਮੈਂ ਆਪੇ ਧਰ ਦੂੰਗੀ, ਤੂੰ ਮੇਰਾ ਸੂਟ ਕੱਟਦੀ, ਤੜਕਾ ਮੈਂ ਲਾ ਲਈ।
ਅੱਗੇ ਰੋਜ਼ ਮੈਂ ਹੀ ਧਰਦੀ ਆ।
ਫਿਰ ਮੈਂ ਕਹਿਤਾ ਵੀ ਤੂੰ ਆਰਾਮ ਨਾਲ ਮੇਰਾ ਸੂਟ ਕੱਟਦੀ।
ਫੇਰ ਕਹਿਣਗੇ ਵੀ ਫੇਰ ਕਹਿਣਗੇ ਕੰਮਾਂ ਪਿੱਛੇ ਲੜ ਰਹੀ ਆ। ਮੈਂ ਕੰਮ ਦੀ ਕੋਈ ਗੱਲ ਨਹੀਂ ਕਰਦੀ ਹੁਣ।
ਨਾ ਕਰ, ਨਾ ਕਰ, ਚੁੱਪਚਾਪ ਫਿਰੀ ਜਾ।
ਕਮੈਂਟ ਕਰਦੇ ਨੇ ਫਿਰ ਲੋਕ।
ਜੇ ਅਸੀਂ ਚੁੱਪਚਾਪ ਫਿਰੀ ਜਾਈਏ ਫਿਰ ਤੁਸੀਂ ਦੇਖ ਲਿਓ, ਫਿਰ ਤੁਸੀਂ ਦੇਖ ਲਿਓ, ਦੇਖੀ ਜਾਇਆ ਕਰੋ।
ਉਹ ਆ ਕੈਮਰਾ ਹਿਲਾ ਰਿਹਾ।
ਓਏ ਅਬੂ, ਫਿਰ ਇਹ ਚੁੱਪਚਾਪ ਦੇਖੀ ਜਾਇਆ, ਜੇ ਅਸੀਂ ਚੁੱਪਚਾਪ ਰਹਿੰਦੀ ਫਿਰ ਤੁਸੀਂ ਦੇਖੀ ਜਾਇਆ ਕਰੋ, ਫਿਰ ਤੁਸੀਂ ਕਹੋਗੇ ਵੀ ਬੋਲਦੀਆਂ ਹੀ ਨਹੀਂ ਆਪਸ, ਤੁਸੀਂ ਕਿਉਂ ਨਹੀਂ ਬੋਲਦੀਆਂ ਹਨਾ?
ਬਸ ਹਟ ਗਿਆ, ਹਟ ਗਿਆ। ਹੋਰ ਜੇ ਹੁਣ ਆਈ ਹੋ ਅਸੀਂ, ਹਾਂ, ਅਸੀਂ ਮਜ਼ਾਕ ਕਰੀ ਜਾਂਦੇ ਹਾਂ ਕੰਮਾਂ, ਫਿਰ ਕਹਿਣਗੇ ਕੰਮਾਂ ਪਿੱਛੇ ਲੜ ਰਹੀ ਤੁਸੀਂ।
ਨਹੀਂ, ਲੜ ਨਹੀਂ ਰਹੀਆਂ ਹੁੰਦੀਆਂ ਨੇ, ਅਸੀਂ ਕੈਮਰੇ ਦੇ ਪਿੱਛੇ ਜਦ ਬੰਦ ਹੁੰਦਾ ਏ ਤੁਸੀਂ ਹੁਣ
ਫਿਰ ਐ ਕਹਿਣਗੇ ਤੁਸੀਂ ਥੋੜੇ ਮੋਟੇ ਕੰਮ ਪਿੱਛੇ ਲੜੀ ਜਾਂਦੇ ਹੋ, ਵੀ ਤੁਹਾਡੀ ਸੱਸ ਇੰਨਾ ਕੰਮ ਕਰਦੀ ਆ, ਐ ਕਹਿੰਦੇ ਨੇ।
ਹੋਰ ਸੱਸ ਨਾ ਉਹ ਹੁਣ ਜਦ ਕੈਮਰਾ ਬੰਦ ਹੁੰਦਾ, ਹੁਣ ਸਾਰੇ ਉਰੇ ਥੋੜਾ ਹੁੰਦੇ ਨੇ, ਸਾਨੂੰ ਦੇਖ ਰਹੇ ਹੁੰਦੇ ਨੇ ਸਾਡੇ ਵਿੱਚ ਕੀ ਚੱਲ ਰਿਹਾ।
ਓਏ ਨੋ ਬੇਟਾ ਨੋ।
ਕੈਮਰਾ ਬੰਦ ਹੋਣ ਸਾਰ ਸਾਡਾ ਉਹ ਜਿਹੜਾ ਹਾਸੀ ਮਜ਼ਾਕ ਹੁੰਦਾ ਉਹ ਨਾਲ ਦੀ ਨਾਲ ਬੰਦ ਹੋ ਜਾਂਦਾ, ਫਿਰ ਅਸੀਂ ਨਾਰਮਲ ਗੱਲਾਂ, ਹਾਸੀ ਮਜ਼ਾਕ ਤਾਂ ਅਸੀਂ ਵੈਸੇ ਵੀ ਕਰਦੀਆਂ ਏ, ਇਹੋ ਜਿਹੀ ਗੱਲ ਨਹੀਂ, ਹਾਸੀ ਮਜ਼ਾਕ ਤਾਂ ਵੈਸੇ ਵੀ ਕਰਦੇ, ਇੱਕ ਦੂਏ ਦਾ ਸਹਿਣਾ ਸਿੱਖਣਾ ਚਾਹੀਦਾ।
ਉਹ ਉੱਥੇ ਜਾਓ, ਪੀੜੀ ਤੇ ਬਹਿ ਜਾ। ਐਨੂੰ ਬਿਠਾਏ ਪੀੜੀ ਤੇ ਉੱਥੇ ਬੁਲਾਇਓ।
ਮੈਨੂੰ ਬਿਠਾਇਆ ਤਾਂ ਆਹ ਦੇਖ, ਕਹਿੰਦਾ ਗੋਹਾ ਲੱਗਿਆ ਹੋਇਆ।
ਅੱਛਾ, ਗੋਹਾ ਤਾਂ ਹੀ ਮੁੜਿਆ ਆ।
ਹਾਂ, ਬੈਠਦਾ ਹੀ ਨਹੀਂ, ਕਹਿੰਦਾ ਗੋਹਾ ਲੱਗਿਆ। ਲੋ ਜੀ, ਆਪਾਂ ਤੜਕਾ ਲਾ ਲਈਏ, ਨਹੀਂ ਤਾਂ ਗੱਲਾਂ ਬਾਤਾਂ ਨਾਲ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਸਾਡੇ ਮੇਲੇ ਆਉਣ ਨੂੰ ਤਿਆਰ ਨੇ ਬਸ।
ਚਲੋ ਪਾ ਦੋ।
ਅੱਜ ਨਾ ਮੀਂਹ ਬੱਦਲ ਫੇਰ ਹੋ ਗਿਆ।
ਉਹ ਤੇਰੀ ਲਸਣ ਨਹੀਂ ਆਇਆ ਤਾਂ। ਲਸਣ ਹੈ ਨਹੀਂ, ਮਹਾ ਲਸਣ ਮੈਂ ਪਾਇਆ ਹੀ ਨਹੀਂ, ਭੁੱਲ ਗਈ।
ਅੰਦਰ ਰੱਖਿਆ ਏ। ਚੱਲ ਕੋਈ ਨਹੀਂ, ਭੁੰਨ ਕੇ ਪਾ ਦੇ ਬਾਅਦ ਚ।
ਬਿਨਾਂ ਲਸਣ ਤੇ ਖਾ ਲੈਂਦੇ ਆ ਅੱਜ, ਹਨਾ? ਕੀ ਹੁੰਦਾ, ਰੋਜ਼ ਗਰਮੀ ਹੈ ਵੈਸੇ ਵੀ।
ਅੱਜ ਸਬਜ਼ੀ ਬਣਾਉਣ ਲੱਗੇ ਪਏ ਮੈਂ।
ਵੈਸੇ ਵੀ ਤਾਂ ਉਦੋਂ ਹਰੀ ਮੈਂ ਜਿਹੜੀ ਉਦੋਂ ਨਾ ਜਿਹੜੀ ਹਰੀ ਸੌਸ ਬਣਾਈ ਤੀ ਕਚੌਰੀਆਂ ਨਾਲ, ਸਵਾਦ ਤਾਂ ਉਹ ਬਹੁਤ ਵਧੀਆ ਤੀ।
10 ਦਿਨਾਂ ਬਾਅਦ ਅੱਜ ਸਬਜ਼ੀ ਨੂੰ ਤੜਕਾ ਲਾਇਆ ਤੇ ਲਸਣ ਨਹੀਂ ਪਾਇਆ।
ਮੈਂ ਕੋਈ ਨਗੋਚ ਨਹੀਂ ਕੱਢੂੰਗੀ, ਵਧੀਆ ਨਹੀਂ ਤੀ, ਪਰ ਇਹਨੇ ਲਸਣ ਦੀ ਕੌਲੀ ਚੱਕ ਕੇ ਸਾਰੀ ਪਾਤੀ।
ਸਾਰੀ ਪਾਤੀ।
ਹਾਂ।
ਹਾਂ।
ਦੇਖਾਂ।
ਹਾਂ, ਮਿਲ ਗਈ, ਦੇਖੀ ਚੈੱਕ ਕਰੀ।
ਮਿਲ ਰਹੀ ਆ, ਹੈ ਨਾ?
ਆ ਵੀ ਮਿਲ ਗਈ ਹੈ ਨਾ?
ਹਾਂ ਵੀ ਮਿਲ ਗਈ।
ਸਾਡੀ ਦੋਨਾਂ ਦਰਾਣੀ ਜਠਾਣੀ ਦੀਆਂ ਰੀਲਾਂ ਆ ਗਈਆਂ ਸੂਟਾਂ ਨਾਲ ਦੀਆਂ, ਪਰ ਮੇਰਾ ਸੂਟ ਕੋਈ ਨਹੀਂ ਕੱਟ ਹੋਇਆ ਹੈਗਾ।
ਅੱਬੂ ਕਰਮ
ਕੱਲ ਨੂੰ ਮੈਨੂੰ ਲੱਗਦਾ ਸਿਲਾਈ ਨਹੀਂ ਹੋਣੀ।
ਕਿਉਂ?
ਕੰਚੀ ਨਹੀਂ ਆਈ ਹਲੇ।
ਉਹ ਵੈਸੇ ਵੀ ਦੇਖ, ਮੇਰੀ ਗੱਲ ਸੁਣ, ਲੀਰ ਕੱਟਣੀ ਤੀ, ਕੱਲ ਨੂੰ ਮੰਗਲਵਾਰ ਆ, ਲੀਰ ਕੱਟ ਹੋ ਗਈ, ਸੂਟ ਮੈਂ ਸਵੇਰੇ
ਕੈਂਚੀ ਦਾ
ਕੱਲ ਨੂੰ ਫਿਰ ਮੈਂ ਸਵਾਈ ਕਰੂੰਗੀ ਕੱਲ ਨੂੰ ਮੈਂ ਆਪਣਾ।
ਕੱਟ ਸਕਦੀ ਆ। ਮੇਰਾ ਸਾਜਰੇ ਹੀ ਕੱਟਦੀ, ਮਸਾਂ ਮਨਾਈ ਤੀ
ਨਾ ਲਿਆਂਦੀ ਆ,
ਕੈਂਚੀ ਦੇ,
ਕੈਂਚੀ ਚਲੇ ਗਈ।
ਮੈਂ ਜਾ ਰਹੀ ਆ, ਮੈਂ ਲੈ ਕੇ ਆ।
ਕੈਂਚੀ ਫੜ ਨੂੰ ਕੱਟ ਦਿੰਦੀ ਆ ਹੁਣ।
ਹਾਂ, ਤੂੰ ਫੜ ਲਿਆ, ਫੜ ਲਿਆ ਜਾ ਕੇ।
ਹਾਂ।
ਬੁਕਰ ਮੈਂ ਉਹ ਲੈਣ ਗਿਆ ਮੈਂ ਕੱਲ ਨੂੰ ਲਿਆਉਂਗੀ।
ਕੋਈ ਨਹੀਂ, ਇੰਨੇ ਕਮੀਜ਼ ਕਰ ਲਾਂਗੇ।
ਨਾ, ਹੱਥ ਸ਼ਾਰਟ ਹੋਊਗੀ।
ਆ ਕਲਾ ਮੈਂ ਸਾਂਭ ਲਓ।
ਇੱਕ ਇੱਕ ਰੀਲ ਨਾਲ ਸਰ ਜੂਗਾ ਰੀਲ।
ਚਲੋ।
ਹਾਂ, ਇੱਥੇ ਲਾ ਲਾ। ਕਿੱਥੇ ਲਾਵਾਂ?
ਕੱਲ ਨੂੰ ਅਸੀਂ ਸੂਟ ਸਿਲਾਈ ਕਰੂੰਗੇ ਕਿਉਂਕਿ ਭੂਆ ਸੱਤੀ ਦੇ ਮੇਲੇ ਤੇ ਉੱਥੇ ਪਾ ਕੇ ਜਾਣਾ, ਉੱਥੇ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਹਨਾ?
ਆ ਦੇਖ, ਤੋੜਨਾ ਦੀ ਬਾਬਾ।
ਤੈ ਫਿਰ ਤਾਂ ਕਰਕੇ ਨਾ ਪਤਲਾ ਜਿਹਾ ਸੂਟ ਹੈ ਜਿਹੜਾ ਮੈਂ ਲੈ ਕੇ ਆਈ ਆ।
ਆ ਤੇਰੇ ਲੈਣੀਆਂ ਨਹੀਂ। ਹਾਂ, ਕਿੱਥੇ ਲਾਉਣਾ?
ਮੇਰੀ ਇੱਕ ਦਰਾਣੀ ਨੇ ਸੂਟ ਮੇਰਾ ਚੱਕ ਲਿਆ, ਮੇਰੇ ਕੋਲ ਤਾਂ ਇੱਕ ਰਹਿ ਗਿਆ।
ਕਿੱਥੇ ਲਾਉਣਾ? ਉਰੇ ਲੈ ਬਈ।
ਮੇਰੀ ਕਿਸਮਤ 'ਚ ਵੀ ਗੁਲਾਬੀ ਰੰਗ ਆਇਆ ਆ ਰਿਹਾ ਤੀਜਾ।
ਗੁਲਾਬੀ ਨਹੀਂ ਹੈਗਾ, ਜਾਮਨੀ ਆ।
ਹਾਂ, ਥੋੜਾ
ਜਾਮਣੀ ਨਹੀਂ, ਪਰ ਗੁਲਾਬੀ ਨਾਲ ਮਿਲਦਾ ਜੁਲਦਾ। ਕਿਉਂ, ਤੁਸੀਂ ਵੀ ਤਾਂ ਜਿਵੇਂ ਤੁਹਾਡੀ ਕਿਸਮਤ 'ਚ ਪੀਚ ਕਲਰ ਹੈ, ਮੇਰੇ
ਮੈਂ ਤਾਂ ਉਹੀ ਲਿਆ ਲਿਆ ਦੇ
ਪੀਚ
ਫਿਰ ਬਸ ਉਹੀ
ਦਿੰਦੀ।
ਤੇ ਪਿੰਕ, ਪੀਚ ਤੇ ਪਿੰਕ।
ਮੇਰੀ ਪਿੰਕ ਹੈ। ਹਾਂ, ਮੇਰੀ ਕਿਸਮਤ 'ਚ ਪਿੰਕ ਕਲਰ ਆ, ਮੇਰੀ ਕਿਸਮਤ 'ਚ ਤਾਂ ਉਹੀ ਤਿੰਨੇ ਤਿੰਨ ਤੀਜਾ ਸੂਟ ਆ।
ਗੜਬੇ ਮਾ ਤੋਂ ਆਏ ਤੇ ਜਦ
ਜਾ
ਜਾ ਵਗ ਜੋ ਦੋਏ।
ਹੈ
ਦੋਏ ਵਗ ਜੋ।
ਤਾਂ ਦੋ ਜ਼ਰੂਰ ਜਾਣਾ।
ਨਾ ਲਾ ਕੀ ਆ, ਮੇਰਾ ਹੁਣ ਆਹ ਸੂਟ ਮਸਾ ਕੱਟਾ, ਮਸਾ ਮਨਾਈ ਹੈ।
ਜਾ ਪਿੱਛੇ ਜਾ, ਉਹ ਗਈ ਆ, ਪਿੱਛੇ ਆ ਜਾ।
ਮੈਂ ਕਿਹਾ ਵੀ ਸੂਟ ਮੈਂ ਤਾਂ ਹੀ ਕਿਹਾ ਏ ਵੀ ਹੁਣ ਬੰਦਾ ਮੁੱਕਰ ਜੂਗਾ, ਕੈਂਚੀ ਆ ਜਾਵੇ ਛੇਤੀ। ਹੋਰ ਮੁੱਕਰ ਰਹੀ ਤੀ, ਮੈਂ ਕਿਹਾ ਮੈਂ ਅੱਜ ਨਹੀਂ ਮੁੱਕਣ ਦਿੰਦੀ, ਫਿਰ ਮੈਂ ਸਬਜ਼ੀ ਨਹੀਂ ਧਰਦੀ।
ਨਹੀਂ।
ਲੋ ਜੀ, ਆਪਾਂ ਕੱਟਣ ਲੱਗੇ ਸੂਟ ਤੇ ਕੰਮ ਟਾਈਮ ਤਾਂ ਹੈਗਾ ਪੂਰੇ ਆਪਣੇ ਕੰਮਾਂ ਦਾ, 5:30 ਹੋਣ ਵਾਲੇ ਆ। ਬਸ ਹੁਣ ਆਟਾ ਗੁੰਨਣਾ ਹੈ, ਸਬਜ਼ੀ ਤਾਂ ਮੈਂ ਤੜਕਾ ਲਾਇਆ ਹੀ ਸੀ, ਲੇਟ ਹੋ ਗਏ ਕਿਉਂਕਿ ਨੱਕ ਤਾਂ ਪਾਲਤੀ ਹੋਣੀ ਮੰਮੀ ਨੇ, ਤੇ ਕੈਂਚੀ ਕਰਕੇ ਲੇਟ ਹੋ ਗਏ।
ਸਬਜ਼ੀ ਦੇਖ ਆਉਂਦੇ ਹੁਣ।
ਕੈਂਚੀ ਨਾ ਰਾਵੀ ਦੇਣਾ ਭੁੱਲ ਗਈ, ਉੱਧਰ ਹੀ ਛੱਡ ਆਈ, ਫਿਰ ਅਸੀਂ ਜਾ ਕੇ ਲੈ ਕੇ ਆਏ ਆ। ਹੁਣ ਮੇਜ਼ ਤੇ ਪਈ ਤੀ। ਫਟਾਫਟ ਸੂਟ ਕੱਟ ਕੇ ਸਿਲਾਈ ਕੱਲ੍ਹ ਨੂੰ ਕਰਾਂਗੇ, ਇੰਨਾ ਟਾਈਮ ਹੈ ਨਹੀਂ। ਨਾਲੇ ਟਾਈਮ ਤਾਂ ਹੁਣ ਬਸ ਹਨੇਰਾ ਹੀ ਹੋਣ ਵਾਲਾ ਹੈ ਥੋੜ੍ਹੀ ਦੇਰ ਤੱਕ, ਕਿਉਂਕਿ ਇੰਨੀ ਬੱਦਲਵਾਈ ਹੋ ਰਹੀ ਹੈ ਬਾਹਰ, ਹਨੇਰਾ ਹੀ ਹੋ ਜਾਣਾ ਏ। ਤੇ ਸੂਟ ਨਾ ਮੇਰਾ ਐਦਾਂ ਏ, ਜਿਹੜੀ ਆਹ ਚੀਜ਼ ਆ ਫੁੱਲ ਹੈ ਨਾ, ਇਹ ਮੂਹਰੀਆਂ ਤੇ ਵੀ ਆਣਗੇ, ਪੱਲਿਆਂ ਤੇ ਵੀ, ਬਾਹਾਂ ਤੇ ਵੀ। ਹੁਣ ਦੇਖਦੇ ਆ ਨੀ ਲਾ ਲਿਆ ਹਿਸਾਬ ਜਿਹਾ?
ਹਾਂ।
ਹਿਸਾਬ ਲਾ ਕੇ ਵੀ ਮੂਹਰੀ ਵੀ ਇਹ ਬਾਹਾਂ ਤੇ ਵੀ ਆ ਜਾਣ ਇਹ ਡਿਜ਼ਾਈਨ, ਤਾਂ ਕਰਕੇ ਹਿਸਾਬ ਲਾ ਕੇ ਹੁਣ ਪਹਿਲਾਂ ਬਾਹਾਂ ਕੱਢੀਆਂ ਨੇ, ਬਾਅਦ ਚ ਹੁਣ ਸਲਵਾਰ ਕੱਢਾਂਗੇ।
ਸੂਟ ਆਖਰਕਾਰ ਕੱਟ ਹੀ ਲਿਆ ਤੇ ਹੁਣ ਮੈਂ ਸਿਲਾਈ ਤਾਂ ਤਿੰਨ ਕੁ ਦਿਨ ਲੱਗ ਜਾਣਗੇ, ਸਿਲਾਈ ਤਾਂ ਹੁਣ ਮੈਂ ਕਰ ਦੂੰਗੀ, ਕਿਉਂਕਿ ਮੈਨੂੰ ਨਾ ਕੱਟੀ ਹੋਈ ਚੀਜ਼ ਮਿਲਣੀ ਚਾਹੀਦੀ ਹੈ। ਸਿਲਾਈ ਤਾਂ ਮੈਂ ਕਰ ਲੈਂਦੀ ਹੈ, ਕੱਟ ਤਾਂ ਮੈਂ ਵੀ ਲੈਂਦੀ ਹਾਂ, ਮੈਨੂੰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ, ਮੈਂ ਪੂਰੀ ਦਿਹਾੜੀ ਲਾ ਦਿੰਦੀ ਹਾਂ ਕੱਟਣ ਨੂੰ ਇਕੱਲੀ, ਉਹ ਵੀ ਵੀਡੀਓ ਤੇ ਦੇਖ ਦੇਖ ਕੇ ਕੱਟਦੀ ਹੁੰਦੀ ਹਾਂ, ਐਵੇਂ ਤਾਂ ਮੈਂ ਵੀ ਨਹੀਂ ਕੱਟ ਸਕਦੀ।
ਆ ਫੜੇ ਮੜਾ ਜਿਹਾ। ਉੱਡ ਰਿਹਾ।
ਬਾਕੀ ਸਿਲਾਈ ਤਾਂ ਮੈਂ ਵਧੀਆ ਕਰ ਲੈਂਦੀ ਹਾਂ, ਉਹ ਤਾਂ ਹੁਣ ਹੌਲੀ ਹੌਲੀ 3 ਦਿਨਾਂ 'ਚ ਬਸ ਕਰ ਹੀ ਦੇਣੀ ਆ ਫਟਾਫਟ। ਜੇ ਮੈਂ ਲੱਗੀ ਰਹਾਂ, ਜਿਵੇਂ ਹੁਣ ਯੂਵੀ ਦਾ ਸਕੂਲ ਚਲੇ ਜਾਂਦਾ ਨਾ, ਪਿੱਛੇ ਤਾਂ ਕੋਈ ਕੰਮ ਵੀ ਨਹੀਂ ਹੁੰਦਾ, ਉਹ ਵੀ ਝਾੜੂ ਪੋਚੇ ਦਾ ਸਾਰਾ।
ਮੈਂ ਤਾਂ ਉਦੋਂ ਹੀ ਬਹਿੰਦੀ ਹੁੰਦੀ ਹਾਂ ਜਦੋਂ ਅਬੂ ਸੌਂਦਾ।
ਹਾਂ, ਤੂੰ ਅਬੂ ਸੋਏ ਤੇ ਕਰਦੀ ਹੁੰਦੀ ਐ, ਮੈਂ ਫਿਰ ਐ ਪਿੱਛੇ ਤੇ ਫਟਾਫਟ ਬਸ ਬੈਠ ਕੇ ਟੀਵੀ ਦੇ ਮੂਹਰੇ ਮਸ਼ੀਨ ਰੱਖ ਕੇ ਸੱਜ ਕੇ ਬਹਿ ਜਾਣਾ ਏ। ਬੀਬੀ ਸੋਚਾਂ 'ਚ ਪੈ ਰਹੀ ਹੈ ਵੀ ਟੀਵੀ ਦੇ ਮੂਹਰੇ ਰੱਖ ਕੇ ਸਿਉਂਗੀਆਂ ਹਜੇ ਵੀ।
ਖਰਾਬ ਕਰ ਦੇਣਗੀਆਂ ਵੀ।
ਫਿਰ ਮੇਰੀ ਨੀ ਪਤਾ ਕੀ ਹੁੰਦਾ, ਮੈਂ ਚਾਹੇ ਮੈਂ ਦੇਖਾਂ ਨਾ ਟੀਵੀ, ਪਰ ਮੈਨੂੰ ਐ ਹੁੰਦਾ ਮੈਨੂੰ ਸੁਣੀ ਜਾਂਦਾ ਹੈ ਬਸ ਵੀ ਕਿਆ ਹੋ ਰਿਹਾ ਟੀਵੀ 'ਚ ਬੀਬੀ। ਫਿਰ ਮੈਨੂੰ ਸਿਉਣ 'ਚ ਮਜ਼ਾ ਜਿਹਾ ਨਹੀਂ ਆਉਂਦਾ ਸੂਟ ਸਿਲਾਈ ਕਰਨ 'ਚ ਇਕੱਲੇ ਬੈਠ ਕੇ, ਟੀਵੀ ਹੋਣਾ ਚਾਹੀਦਾ।
ਹਾਂ, ਟੀਵੀ ਹੋਣਾ ਚਾਹੀਦਾ।
ਹਾਂ, ਫਿਰ ਐਵੇਂ ਛੇਤੀ ਛੇਤੀ ਸਿਲਾਈ ਕਰ ਦੂੰਗੀ।
ਲੈ ਫੜੇ ਇਹਨੂੰ ਇੱਧਰੋਂ।
ਚੁੰਨੀ ਨਹੀਂ ਹੈਗੀ, ਹੁਣ ਚੁੰਨੀ ਦੇਖਦੇ ਆ, ਚੁੰਨੀ ਦਾ ਹੀਲਾ ਵੀ ਕਰਾਂਗੇ ਹੁਣ। ਵੈਸੇ ਤਾਂ ਸੂਟ ਪਹਿਲਾਂ ਤਾਂ ਮੈਂ ਚੁੰਨੀ ਲੈਣੀ ਨਹੀਂ ਤੀ, 350 ਦਾ ਸੂਟ ਹੈ, ਮੈਂ ਕਿਹਾ ਘਰਾਂ ਪਾਵਾਂਗੇ, ਕਿਆ ਚੁੰਨੀ ਲਵਾਂਗੇ ਹਨਾ।
ਮੈਨੂੰ ਤਾਂ ਮਿਲ ਗਈ ਸੀ। ਪਿੱਛੇ ਪਿੱਛੇ ਨੂੰ ਇਹ ਬਣਾ। ਹਾਂ ਵੀ ਜਿਹੜੀਆਂ ਚੁੰਨੀਆਂ ਪਈਆਂ ਹੁੰਦੀਆਂ ਨੇ ਉਹ ਲੈ ਜਾਓ, ਉਹਨਾਂ ਨਾਲ ਮੈਚ ਕਰ ਲਿਆ ਵੀ।
ਬਾਕੀ ਦੇਖਦੀ ਆ ਮੈਂ, ਫਿਰ ਉਹ ਚੁੰਨੀਆਂ ਵਧੀਆ ਨਹੀਂ ਮਿਲਦੀਆਂ ਮੈਨੂੰ, ਉਹ ਪਸੰਦ ਨਹੀਂ ਆਉਂਦੀਆਂ,
ਪਿੱਛੇ ਨੂੰ, ਪਿੱਛੇ ਨੂੰ ਹੋ ਜਾ, ਪਿੱਛੇ ਪਿੱਛੇ।
ਪਿੱਛੇ ਰਹਿ ਤੂੰ, ਪਿੱਛੇ ਹੇਠ ਵਿਛਾ।
ਹਾਂ,
ਪਸੰਦ ਨਹੀਂ ਆਉਂਦੀਆਂ ਮੈਨੂੰ ਉਹ ਚੁੰਨੀਆਂ, ਫਿਰ ਕਿਆ ਕਰਾਂ ਹੁਣ ਮੈਂ।
ਬਸ।
ਜਦੇ ਸਾਂਭ ਕੇ ਰੱਖ ਦੇ ਜਾਂ ਸੂਟ ਹੰਢਾ ਦੇ ਉਹ ਚੁੰਨੀ ਨੂੰ।
ਮੇਰੀਆਂ ਤਾਂ ਸਾਂਭੀਆਂ ਪਈਆਂ ਨੇ।
ਹੁਣ ਦੇਖ ਨਾ, ਇੱਕ ਚੁੰਨੀ ਹੈਗੀ ਆ, ਉਹ ਤਾਂ ਫਿੱਕੀ ਜੀ ਦੇਖਦੀ ਆ, ਜੇ ਗੁਲਾਬੀ ਰੰਗ ਦੀ ਡਾਈ ਜੀ ਹੋ ਗਈ। ਵੈਸੇ ਗੁਲਾਬੀ ਦੀਆਂ ਨਾ ਚੁੰਨੀਆਂ ਬਹੁਤ ਪਈਆਂ ਮੇਰੇ ਕੋਲ, ਕੋਈ ਗੂੜੀ ਆ ਕੋਈ ਫਿੱਕੀ ਆ, ਪਰ ਮੈਚ ਨਹੀਂ ਕੋਈ ਵੀ ਇੱਕ ਦੂਏ ਸੂਟ ਨਾਲ ਹੁੰਦੀ ਹੈਗੀ, ਆਹ ਪ੍ਰੋਬਲਮ ਆ ਰਹੀ ਆ।
ਮੈਚ ਨਹੀਂ ਹੁੰਦੀਆਂ।
ਚਲੋ ਫਟਾਫਟ ਕੱਟ ਲਈਏ ਹੁਣ ਅਸੀਂ ਸੂਟ। ਵੈਸੇ ਮੈਂ ਤਾਂ ਨਹੀਂ ਕੱਟ ਰਹੀ, ਕੱਟਣਾ ਤਾਂ ਮਨਦੀਪ ਨੇ ਹੀ ਹੈ, ਮੈਂ ਤਾਂ ਬਸ ਉਹਨੂੰ ਸੈਟਿੰਗ ਕਰਕੇ ਦੇ ਰਹੀ ਹਾਂ, ਹੱਥ ਲਾ ਰਹੀ ਹਾਂ, ਮਾੜਾ ਮੋਟਾ ਸ਼ਗਨ ਕਰ ਰਹੀ ਹਾਂ। ਪਹਿਲਾਂ ਆਬੂ ਭਜਾਇਆ, ਆਬੂ ਸ਼ਗਨ ਕਰ ਰਿਹਾ ਤਾਂ ਖੰਡਾ ਰਿਹਾ ਤਾਂ ਸਾਰਾ ਇਕੱਠਾ ਕਰ ਰਿਹਾ ਤਾ। ਅਸੀਂ ਚੱਲੇ ਯੂਵੀ ਨੂੰ ਟਿਊਸ਼ਨ ਲੈਣ, ਕਿਉਂਕਿ ਅੱਜ ਗੁਰਦੁਆਰੇ ਤਾਂ ਜਾ ਨਹੀਂ ਹੋਇਆ, ਮੀਂਹ ਪੈ ਰਿਹਾ। ਅਸੀਂ ਸੋਚਿਆ ਵੀ ਯੂਵੀ ਨੂੰ ਟਿਊਸ਼ਨ ਤੇ ਗੱਡੀ 'ਚ ਲੈ ਘੁੰਮੇ ਆਉਂਗੇ ਨਾ, ਆਊਟਿੰਗ ਹੋ ਜੂਗੀ ਆਪਣੀ,
ਘੁੰਮ ਆਵਾਂਗੇ। ਗੁਰਦੁਆਰੇ ਛੱਡਿਓ ਗੱਡੀ ਸਾਨੂੰ।
ਫਿਰ ਉੱਥੇ ਅੱਗੇ ਭਿੱਜ ਜਾਂਗੇ।
ਆਂਦੇ ਹੋਏ ਔਖਾ ਹੋ ਜਾਊਗਾ ਫਿਰ।
ਹੋਰ ਉਥੇ ਮੀਂਹ ਪੈ ਰਿਹਾ, ਘੜੀ 'ਚ ਜ਼ਿਆਦੇ ਹੋ ਜਾਣਾ, ਪੂਰਾ ਬੱਦਲ ਹੋ ਰਿਹਾ, ਦੇਖੋ ਮੀਂਹ ਗਿੱਲਾ ਪਿਆ।
ਕਿੰਨਾ ਸੋਹਣਾ ਨੋਟਾਂ ਤੇ ਕਿੰਨਾ ਮੰਗਿਆ।
ਦੇਣ ਨੂੰ ਜੀ ਨਹੀਂ ਕਰ ਰਿਹਾ, ਸਾਂਭ ਲੈ।
ਹਾਂ, ਇਹ ਬੰਦ ਹੋਏ।
ਇਹ ਨਵੇਂ ਨਵੇਂ ਨੋਟ ਦੇਣ ਤਾਂ ਜੀ ਕਰਦਾ ਹਨਾ, ਜਿਹੜੇ ਪੁਰਾਣੇ ਹੁੰਦੇ ਆ ਉਹ ਤਾਂ ਜੀ ਕਰਦਾ ਦੇਣ ਨੂੰ ਵੀ, ਜਿੰਨੇ ਮਰਜ਼ੀ ਲੈ ਲਓ।
ਹਾਂ, ਦੇਖੋ ਜਮੀ ਨਵਾਂ ਪਿਆ। ਘਸਿਆ ਵੀ ਨਹੀਂ ਹੋਇਆ।
ਹਾਂ, ਜਿਹੜੇ ਨਵੇਂ ਹੁੰਦੇ ਆ ਉਹਨੂੰ ਦੇਣ ਨੂੰ ਜੀ ਕਰਦਾ।
ਤਾਜ਼ਾ ਤਾਜ਼ਾ ਬੈਂਕ ਚੋਂ ਆਇਆ। ਮੈਂ ਬੁੰਦੀ ਲੈਣੀ ਆ।
ਬੁੰਦੀ ਲੈਣੀ ਦਾ ਟਿਊਸ਼ਨ ਆ ਗਿਆ ਆ, ਨਿਆਣਿਆਂ ਦੇ ਵਿਚਾਰਿਆਂ ਦੇ ਸਾਈਕਲ ਭਿੱਜ ਰਹੇ ਆ, ਹੁਣ ਇਹ ਸਾਈਕਲਾਂ ਤੇ ਮੀਂਹ 'ਚ ਜਾਣਗੇ ਹਨਾ।
ਹਾਂ,
ਤਾਂ ਹੀ ਤਾਂ ਸਾਈਕਲ ਯੂਵੀ ਦੀ ਸਾਈਕਲ ਤਾਂ ਖਰਾਬ ਹੈ, ਹੁਣ ਤਾਂ ਉਹਨੂੰ ਸਾਈਕਲ ਤੇ ਭੇਜ ਦਿਆ ਕਰੀਏ, ਪਰ ਜੇ ਮੀਂਹ 'ਚ ਅਸੀਂ ਟਿਊਸ਼ਨ ਨੂੰ ਫੋਨ ਕਰ ਦਿੰਦੇ ਹੁੰਦੇ ਆ ਵੀ ਇਹ ਸਾਈਕਲ ਨਾ ਫਿਰ ਲੈ ਕੇ ਆਵੇ।
ਅੱਛਾ, ਆਹ ਘਰ ਪੈ ਗਿਆ ਉਰੇ ਹਨਾ। ਜਦ ਆਪਾਂ ਪਹਿਲਾਂ ਆਏ ਤੇ ਇੱਕ ਵਾਰ ਛੱਡਣ, ਜਦ ਤਾਂ ਉਦਘਾਟਨ ਕਰ ਰਹੇ ਸੀ ਨਾ।
ਹਾਂ, ਜਦ ਦੇਖ ਲਾ ਕੋਠੀ, ਹਾਂ ਆਹ ਕੋਠੀ ਬਣ ਵੀ ਗਈ।
ਤੇ ਖੜੀ ਵੀ ਕਰਤੀ।
ਕੋਠੀਆਂ ਬਈ ਬਹੁਤ ਸੋਹਣੀਆਂ ਸੋਹਣੀਆਂ ਨੇ ਸਾਡੇ ਟ੍ਰਾਈਕੋਨ 'ਚ।
ਕਿੰਨੀ ਛੇਤੀ ਹੈ ਨਾ। ਉਹਨੂੰ ਦੇਖੋ ਉਧਰ।
ਜੇ ਅਸੀਂ ਘੁੰਮਣ ਆ ਜਾਈਏ, ਸਾਡਾ ਤਾਂ ਜਾਣ ਨੂੰ ਜੀ ਨਹੀਂ ਕਰਦਾ ਉਰੇ ਤੇ। ਉਹ ਦੇਖ
ਆਇਆ ਨਹੀਂ।
ਅੰਦਰੇ ਬੈਲ ਵਜਾਣੀ ਪਊਗੀ। ਹੈ ਆ ਗਿਆ ਯੂਵੀ।
ਜਾਂ ਤੁਸੀਂ ਉਧਰ।
ਹੁਣ ਆਊਗਾ। ਇਹ ਆਇਆ, ਇਹ ਉਹ ਆ ਗਿਆ। ਤੈਨੂੰ ਅੱਜ ਸਾਰੇ ਹੀ ਲੈਣ ਆਏ ਯੂਵੀ। ਤੀਸਲ ਨਾ ਐਵੇਂ ਨਾ ਤੀਸਲ ਹੈ। ਉਹ ਆ ਗਿਆ, ਦੂਈ ਆ ਗਿਆ। ਉਹ ਆ ਮੂਰੇ ਬਹਿ ਜਾ, ਮੂਰੇ ਜਾ।
ਅੱਗੇ ਬਹਿ ਜਾ ਅੱਗੇ। ਅਬੂ ਹੀ ਇਕੱਲਾ ਕਿਹੜਾ ਕੋਈ ਹੋਰਾ।
ਹਾਂ ਦੂਈ ਆਈ ਅੱਗੇ। ਯੂ ਆਬੂ ਦੇਖ ਲੈ, ਦੂਈ ਨੂੰ ਸਕੂਲ ਵੀ ਛੱਡ ਕੇ ਆਂਦਾ, ਅੱਜ ਘਰਾਂ ਵੀ ਲੈ ਕੇ ਆ ਗਿਆ, ਅੱਜ ਟਿਊਸ਼ਨ ਤੇ ਵੀ ਲੈਣ ਆਇਆ।
ਬੈਗ ਪਿੱਛੇ ਧਰ ਦੇ ਬੈਗ। ਯੂ ਵੀ ਬੈਗ ਪਿੱਛੇ ਧਰ ਦੇ ਉਰੇ।
ਬੈਗ ਪਿੱਛੇ ਧਰ ਦੇ।
ਓਹੋ ਮੰਮਾ, ਅੱਜ ਗੁਰਦੁਆਰੇ ਨਹੀਂ ਜਾਣਾ।
ਹਾਂ।
ਮੀਂਹ ਪੈ ਰਿਹਾ।
ਨਹੀਂ, ਮੀਂਹ ਪੈ ਰਿਹਾ ਆ, ਮੀਂਹ ਕਰਕੇ ਤਾਂ ਅਸੀਂ ਤੈਨੂੰ ਲੈਣ ਆਏ ਆ ਗੱਡੀ 'ਚ, ਤੂੰ ਕਹਿੰਦਾ ਗੁਰਦੁਆਰੇ ਭਿੱਜੇ ਆਈਏ।
ਜੇ ਮੱਥਾ ਟੇਕਣਾ ਹੀ ਟੇਕ ਲੈਂਦੇ ਹੁਣ, ਫਟਾਫਟ ਬਾਹਰ ਆ ਜਾਂਗੇ।
ਹੈਂ ਐਂ ਕਿਵੇਂ? ਫਿਰ ਭੂਆ ਕਹੂਗੀ ਮੈਨੂੰ ਛੱਡ ਕੇ। ਉਹ ਤਾਂ ਗੱਡੀ 'ਚ ਵੀ ਕਹਿ ਰਹੀ ਤੀ, ਕਹਿੰਦੀ ਚਲੇ ਜਾਂਦੇ।
ਨਾ ਕਹਾਂਗੇ ਉਹਨੂੰ।
ਹੋਰ ਫਿਰ ਭੂਆ ਕਹੂਗੀ ਮੈਨੂੰ ਛੱਡ ਕੇ।
ਹਾਂ ਚਲ ਚਲ, ਕੱਲ ਟੇਕ ਆਵਾਂਗੇ।
ਕੱਲ੍ਹ ਨੂੰ ਟੇਕ ਆਵਾਂਗੇ। ਹੋਰ ਕੱਲ੍ਹ ਨੂੰ ਮੀਂਹ ਹਟੇ ਜਾਊਗਾ।
ਆਈ
ਹਾਂ ਘਰੇ ਹੀ। ਉਹ ਦੁਕਾਨ ਤੇ ਬੂੰਦੀ ਲੈਣੀ ਜੇ।
ਜਿਹੜਾ ਵੀ ਮਿਲਿਆ ਲਿਆਇਓ।
ਲੋ ਜੀ, ਆ ਸਾਡੇ ਨਾ ਟਰਾਈਕੋਨ ਦੀ ਦੁਕਾਨ ਆ। ਜੇ ਐਮਰਜੈਂਸੀ ਕਹੀਂ ਵੀ ਕਦੇ ਵੀ ਸਾਨੂੰ ਜ਼ਰੂਰਤ ਹੁੰਦੀ ਹੈ ਨਾ, ਇੱਥੇ ਤੋਂ ਅਸੀਂ ਸਮਾਨ ਮੰਗਾ ਲੈਂਦੇ। ਦੁਕਾਨਾਂ ਤਾਂ ਇੱਥੇ ਬਹੁਤ ਹੈ ਵਿੱਚ ਵਿੱਚ, ਪਤਾ ਨਹੀਂ ਲੱਗਦਾ ਹੈਗਾ ਸਮਾਨ ਇਹਨਾਂ ਦਾ ਹੈਂਦਾ ਹਿਸਾਬ ਦਾ ਹੀ ਨਹੀਂ ਕਿ ਹਰ ਇੱਕ ਚੀਜ਼ ਮਿਲ ਜਾਂਦੀ ਆ ਹਨਾ।
ਕੇਲੇ ਕੇਲੇ
ਡਾਕਟਰ ਵੀ ਹੈਗੇ ਆ, ਸਾਰੇ ਵੀ ਹੈਗੇ ਆ, ਜਿੰਮ ਵੀ ਹੈਗਾ, ਸਭ ਕੁਝ ਹੈਗਾ, ਇੱਥੇ ਹੀ ਮਿਲ ਜਾਂਦਾ ਜੋ ਵੀ ਸਾਨੂੰ ਹੈ ਜ਼ਰੂਰਤ ਆ। ਵੈਸੇ ਤਾਂ ਸਾਰਾ ਬਾਜ਼ਾਰ ਸਾਡੇ ਪਿੰਡ ਤੱਕ ਆ ਹੀ ਗਿਆ ਹਨਾ।
ਹੋਰ ਡੈਰੀ ਵੀ ਹੈਗੀ ਉਰੇ, ਡੈਰੀ ਵੀ ਆ।
ਸਾਡੇ ਸਾਰਾ ਹਾਂ ਸਾਰਾ ਕੁਝ ਸਾਡੇ ਹੁਣ ਨੇੜੇ ਤੇੜੇ ਸਾਨੂੰ ਮਿਲਣ ਲੱਗ ਗਿਆ।
ਬਸ ਉਰੇ ਕੋਈ ਮਾਲ ਬਣ ਜੇ ਬੜਾ।
ਸਾਨੂੰ ਬਸ ਇੱਕ ਮਾਲ ਰਹਿ ਗਿਆ, ਸਾਡੇ ਮਾਲ ਬਣਨ ਦੀ ਉਹ ਹੈ ਵੀ ਜਮਾਂ ਹੀ ਜਿਹੜਾ ਸਾਨੂੰ ਤੁਰ ਕੇ ਜਾਣਾ ਪਵੇ, ਸਾਨੂੰ ਗੱਡੀਆਂ ਕਾਰਾਂ 'ਚ ਜਾਣਾ ਹੀ ਨਾ ਪਵੇ, ਤੁਰ ਕੇ ਜਾਣਾ ਪਵੇ ਬਸ।
ਹਾਂ
ਮਿਲੀ ਨਹੀਂ ਮੈਨੂੰ ਲੱਗਦਾ ਹਨਾ।
50 ਵਾਲੀ ਮਿਲੀ ਆ।
ਮਿਲ ਗਈ, ਮਿਲ ਗਈ, ਮਿਲ ਗਈ।
ਉਹ ਆ ਜਿਹੜੀ ਉੱਥੇ ਮਿਲਦੀ ਡੀ ਮਾਰਟ ਚੋਂ,
ਹਾਂ ਉਹੀ 50 ਵਾਲਾ ਪੈਕਟ ਮਿਲਦਾ ਇੱਥੋਂ।
ਉੱਥੇ 30 ਦਾ ਦਿੰਦੇ ਨੇ ਡੀ ਮਾਰਟ ਚੋਂ।
30 ਦਾ? ਫਿਰ 30 ਦਾ ਹੀ ਹੋਣਾ, ਮੈਨੂੰ ਰੇਟ ਨਹੀਂ ਪਤਾ।
ਨਾ ਉਹ ਆ 50 ਦਾ ਦਿੰਦਾ ਮੈਨੂੰ ਲੱਗਦਾ। ਉੱਥੇ ਆਫਰ ਹੁੰਦਾ ਨਾ, ਬਾਏ 1 ਗੈਟ 1 ਫ੍ਰੀ, 60 ਦੇ ਵਿੱਚ ਦੋ।
ਫਿਰ ਉਸੇ ਰੇਟ 'ਚ ਦੋ ਦੇ ਦਿੰਦੇ ਨੇ।
50 ਰੁਪਏ ਦਾ।
50।
ਨਾ ਨਾ
ਹਾਂ ਹਾਲ ਦੇਖੋ ਜੀ ਸਾਡੇ ਕਿੰਨਾ ਵਧੀਆ ਹਨਾ, ਆਲੇ ਦੁਆਲੇ ਪਾਰਕਾਂ ਘਾਹ ਇੱਧਰ ਆ ਦੇਖੋ ਕਿੰਨਾ ਸੋਹਣਾ ਪਾਰਕਾਂ, ਝੂਲੇ।
ਹੋਰ
ਸਾਡਾ ਤਾਂ ਬਹੁਤ ਜੀ ਲੱਗਦਾ ਜੇ ਅਸੀਂ ਉਰੇ ਤੁਰ ਕੇ ਆਉਂਦੇ ਆ।
ਓਏ
ਦੇਖੋ ਉਹ ਕਿਵੇਂ ਕੁੱਕਾ ਮਾਰ ਰਿਹਾ ਆਲਾ ਦੁਆਲਾ ਦੇਖ ਕੇ। ਜਦ ਅਸੀਂ ਆਲਾ ਦੁਆਲਾ ਉਰੇ ਆਉਂਦੇ ਆ ਨਾ ਘੁੰਮਣ, ਸਾਡਾ ਬਹੁਤ ਵੈਸੇ ਉਰੇ ਐਂਟਰੀ ਤਾਂ ਹੈ ਨਹੀਂ, ਪਰ ਅਸੀਂ ਸਾਡਾ
ਆਇਆ
ਮੈਨੂੰ ਐਂਟਰੀ ਆ, ਮੈਨੂੰ ਐਂਟਰੀ ਆ।
ਸਾਹਮਣੇ ਘਰ ਹੈ। ਤੈਨੂੰ ਵੀ ਹੈ ਪਰ ਸਾਨੂੰ ਵੀ ਹੈ, ਕਿਉਂਕਿ ਸਾਡਾ ਘਰ ਨਾ ਬਿਲਕੁਲ ਗੇਟ ਦੇ ਸਾਹਮਣੇ ਹੈ, ਸਾਨੂੰ ਸਾਰੇ ਜਾਣਦੇ ਨੇ, ਇਸ ਕਰਕੇ ਅਸੀਂ ਆ ਜਾਂਦੇ ਹੁੰਦੇ ਆ।
ਯੂ ਵੀ ਉਹ ਸ਼ੀਸ਼ਾ ਲਾਏਗਾ ਹੱਥ ਨਾ ਦੇ ਦੀ ਇਹਦਾ।
ਬਾਕੀ ਹੋਰ ਕਿਸੇ ਨੂੰ ਇੱਥੇ ਆਉਣ ਨਹੀਂ ਦਿੰਦੇ ਇਹਦੇ ਅੰਦਰ।
ਤੂੰ ਲਾ ਦੇ ਸ਼ੀਸ਼ਾ, ਖੋਲੇਗਾ ਤੂੰ ਲਾ ਦੇ।
ਅਸੀਂ ਤਾਂ ਆਈ ਜਾਈ ਜਾਂਦੇ ਆ, ਘੁੰਮੀ ਜਾਂਦੇ ਆ। ਯੂਵੀ ਨੂੰ ਲੈਣ ਆ ਜਾਂਦੇ ਹੁੰਦੇ ਆ, ਤੁਰ ਕੇ ਵੀ ਆ ਜਾਂਦੇ ਹੁੰਦੇ ਆ, ਊਂ ਵੀ ਆ ਜਾਂਦੇ ਆ ਝੂਲਿਆਂ ਪਰ। ਮੈਂ ਤਾਂ ਇੱਕ ਵਾਰੀ ਅਬੂ ਨੂੰ ਲੈ ਕੇ ਵੀ ਆਈ ਤੀ ਘੁੰਮਣਾ ਨਾ ਝੂਲਿਆਂ ਤੇ।
ਹਾਂ
ਪਹਿਲੀ ਵਾਰ ਝੂਟੇ ਦਵਾਏ ਤੈਨੂੰ ਜਦੋਂ ਜਾਂ ਛੋਟਾ ਤਾਂ ਪਿਛਲੇ ਸਾਲ ਆਈ ਤੀ।
ਛੋਟਾ ਤਾਂ ਜਾਂਦਾ। ਹਾਂ ਹੁਣ ਪਤਾ ਲੱਗ ਜੂ ਨਾ ਐਤਕੀ।
ਹਾਂ ਆਵਾਂਗੇ ਇੱਕ ਦਿਨ ਇਹਨੂੰ ਜਾਂ ਸੁੱਕਾ ਹੋ ਜਾਊਗਾ ਹਨਾ।
ਹਾਂ
ਲਓ ਜੀ, ਆਪਾਂ ਹੁਣ ਵੀਡੀਓ ਦਾ ਰਾਤ ਨਾ ਐਂਡ ਨਹੀਂ ਕੀਤਾ ਸੀ। ਰਾਤ ਮੈਂ ਬਸ ਸੋ ਗਈ, ਨੀਂਦ ਆ ਜਾਂਦੀ ਹੈ, ਫਿਰ ਪਤਾ ਨਹੀਂ ਲੱਗਦਾ ਹੈਗਾ ਉਹ ਤੋਂ ਬਾਅਦ ਵੀ ਵੀਡੀਓ ਅੱਗੇ ਐਂਡ ਕੀਤਾ ਜਾਂ ਨਹੀਂ ਕੀਤਾ। ਤੇ ਯੂਵੀ ਨਾ ਪਿੱਛੇ ਨੂੰ ਤਿਆਰ ਹੋ ਗਿਆ ਸਕੂਲ ਜਾਣ ਨੂੰ। ਮੀਂਹ ਪੈ ਰਿਹਾ ਬਾਹਰ, ਰਾਤ ਦਾ ਨਾ ਸਵੇਰ ਦਾ ਪਿਆ ਹੋਇਆ, ਸਾਜਰੇ ਦਾ 3-4 ਵਜੇ ਦਾ ਮੈਨੂੰ ਲੱਗਦਾ। ਹੁਣ ਤਾਂ ਥੋੜਾ ਘੱਟ ਆ ਝਾਰਾ ਜਿਹਾ ਬਸ। ਅੱਜ ਬੱਦਲ ਫੇਰ ਆਣੇ ਸ਼ੁਰੂ ਹੋ ਗਏ, ਹਟ ਨਹੀਂ ਰਹੇ ਹੈਗੇ ਹੁਣ ਤਾਂ। ਪਹਿਲਾਂ ਸੋਹਣੀ ਧੁੱਪ ਜੀ ਨਿਕਲਦੀ ਰਹੀ ਤੀ, ਐਨ ਸਲਾਬੀਆਂ ਸਲੂਬੀਆਂ ਜਿਹਾ ਐਨ ਖਤਮ ਜਿਹਾ ਹੋ ਗਿਆ, ਤੇ ਹੁਣ ਫੇਰ ਬੱਦਲਵਾਈਆਂ ਸ਼ੁਰੂ ਹੋ ਗਈਆਂ, ਕਿਉਂਕਿ ਹੁਣ ਤਿਉਹਾਰ ਮੇਲੇ ਆਉਣ ਵਾਲੇ ਆ ਨਾ। ਹੁਣ ਇਹਨਾਂ ਦਿਨਾਂ 'ਚ ਮੇਲੇ ਹਰ ਇੱਕ ਪਿੰਡ 'ਚ ਬਹੁਤ ਲੱਗਦੇ ਨੇ। ਤੇ ਕੱਲ ਵੀਡੀਓ 'ਚ ਨਾ ਕਈ ਕਮੈਂਟ ਐਦਾਂ ਦੇ ਆਏ ਸੀਗੇ, ਮਤਲਬ ਵੀ ਤੁਸੀਂ ਉਹਨੂੰ ਆਪਣੀ ਦਰਾਣੀ ਦਾ ਨਾਮ ਨਹੀਂ ਲੈਂਦੇ ਤੇ ਤੁਹਾਡੀ ਦਰਾਣੀ ਤੁਹਾਨੂੰ ਦੀਦੀ ਨਹੀਂ ਕਹਿੰਦੀ ਹੈਗੀ। ਤੇ ਬਸ ਮੈਂ ਤਾਂ ਹੋਰ ਕੁਝ ਵੀ ਨਹੀਂ ਕਹੂੰਗੀ, ਆਹੀ ਕਹੂੰਗੀ ਵੀ ਵੀਡੀਓ ਨੂੰ ਇੰਜੋਏ ਕਰੋ, ਕਿਉਂਕਿ ਕਈਆਂ ਨੇ ਵੀ ਕਹਿੰਦੇ ਸ਼ਾਇਦ ਇਹਨਾਂ ਦਾ ਰਿਵਾਜ ਨਹੀਂ। ਹਾਂਜੀ, ਰਿਵਾਜ ਤਾਂ ਹੈ ਹੀ ਨਹੀਂ, ਰਿਵਾਜ ਤਾਂ ਹੈ ਹੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਰਿਵਾਜ ਤਾਂ ਕਿਸੇ ਗੱਲ ਦਾ ਜਾਂ ਕਿਸੇ ਦਾ ਵੀ ਨਹੀਂ ਹੁੰਦਾ, ਜੇ ਆਪਾਂ ਕੋਈ ਕੁਛ ਵੀ ਉਹ ਕਰੀਏ। ਚਲੋ ਬਸ ਸਾਡੇ 'ਚ ਇੰਨੀ ਗੱਲ ਬਹੁਤ ਹੈ ਵੀ ਅਸੀਂ ਲੜਦੀਆਂ ਨਹੀਂ ਹੈਗੀਆਂ, ਬਸ ਇੰਨਾ ਕੁ ਬਹੁਤ ਹੁੰਦਾ ਹਨਾ, ਵੀ ਰਿਸ਼ਤੇ ਵੀ ਆਪਣੇ ਐਂਡ ਤੱਕ, ਆਪਣੇ ਆਖਰੀ ਸਾਹ ਤੱਕ ਸਹੀ ਤਰੀਕੇ ਨਾਲ ਚੱਲ ਨਿਭ ਜਾਣਾ ਨਾ, ਉਹ ਵੀ ਬਹੁਤ ਹੁੰਦਾ ਸਾਡੇ ਲਈ, ਉਹ ਵੀ ਬਹੁਤ ਆ। ਤੇ ਬਾਕੀ ਜਿਹੜੀ ਗੱਲ ਦਾ ਰਿਵਾਜ ਨਹੀਂ ਦੀਦੀ ਕਹਿਣ ਦਾ ਜਾਂ ਜਠਾਣੀ ਨੂੰ ਦੀਦੀ ਜਾਂ ਦਰਾਣੀ ਨੂੰ ਨਾਮ ਲੈਣ ਦਾ ਰਿਵਾਜ ਤਾਂ ਹੈ ਹੀ ਨਹੀਂ। ਪਰ ਤੁਸੀਂ ਇੰਜੋਏ ਕਰੋ, ਖੁਸ਼ ਰਹੋ, ਅਸੀਂ ਵੀ ਖੁਸ਼ ਹਾਂ, ਤੁਸੀਂ ਵੀ ਖੁਸ਼ ਰਹੋ ਸਾਰੇ। ਵੀਡੀਓ ਦੇਖਿਆ ਕਰੋ ਐਂਡ ਤੱਕ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਹੁਣ ਮਿਲਦੇ ਹਾਂ ਬਸ ਤੁਹਾਨੂੰ ਅਗਲੇ ਵਲੌਗ 'ਚ। ਤੇ ਮੇਰੇ ਇੰਸਟਾਗ੍ਰਾਮ ਆਈਡੀ ਨੂੰ ਗਗਨ BOPARAI 805 ਨੂੰ ਜ਼ਰੂਰ ਫੋਲੋ ਕਰਿਓ। ਤੇ ਹੁਣ ਮਿਲਦੇ ਹਾਂ ਅਗਲੇ ਵਧੀਆ ਜਿਹੇ ਵਲੌਗ 'ਚ।